ਸਰੀਰ ਰੂਪੀ ਹਿਰਦਾ ਵੀ ਬੰਦੇ ਦਾ ਘਰ ਹੈ, ਜਿਹਨੂੰ ਗੁਰੂ ਸਾਹਿਬ ਕਹਿੰਦੇ ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਦ ਨਾ ਪਾਇਆ। ਜਿਉ ਕਸਤੂਰੀ ਮਿਰਗ ਨਾ ਜਾਣੈ, ਭਰਮ ਦਾ ਭਰਮ ਭੁਲਾਇਆ। ਇੱਕ ਤੇ ਆ ਹਿਰਦਾ ਰੂਪੀ ਘਰ ਹੈ, ਇੱਕ ਅਸੀਂ ਘਰ ਦੀ ਵਿਆਖਿਆ ਕਰਦੇ ਜਿਹੜੀਆਂ ਬਾਹਰੀ ਤੌਰ ਤੇ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ, ਅਸੀਂ ਘਰ ਬਾਹਰ ਬਣਾ ਕੇ ਬੈਠੇ ਹਾਂ। ਘਰ ਦੇ ਵਿੱਚ ਆਰਥਿਕ ਤੌਰ ਤੇ ਅਮੀਰ, ਆਰਥਿਕ ਤੌਰ ਤੇ ਗਰੀਬ, ਉਹ ਵੀ ਬੜਾ ਵੱਡਾ ਇੱਕ ਜਿਹੜਾ ਹੈ ਜੀਵਨ ਦੇ ਵਿੱਚ ਮਾਇਨੇ ਰੱਖਦਾ ਹੈ। ਅਮੀਰੀ ਗਰੀਬੀ ਇਹ ਮਾਇਨੇ ਰੱਖਦੀ ਹੈ। ਪਰ ਗੁਰੂ ਸਾਹਿਬ ਕਹਿੰਦੇ ਜੇ ਕਿਤੇ ਬੰਦਾ ਅੰਦਰੋਂ ਰੱਜਿਆ ਹੋਵੇ, ਅੰਦਰੋਂ ਭਰਿਆ ਹੋਵੇ, ਹਿਰਦੇ ਕਰਕੇ ਰੱਜਿਆ ਹੋਵੇ, ਫਿਰ ਬਾਹਰ ਦੀ ਅਮੀਰੀ ਗਰੀਬੀ ਕੋਈ ਮਾਇਨੇ ਨਹੀਂ ਰੱਖਦੀ। ਉਹ ਚਾਹੇ ਫਿਰ ਕੱਖਾਂ ਦੀ ਛੰਨ ਦੇ ਵਿੱਚ ਬੈਠਾ ਹੈ, ਉੱਥੇ ਵੀ ਸੁਖੀ ਬੈਠਾ ਹੈ। ਜੇ ਅੰਦਰੋਂ ਹੀ ਨਹੀਂ ਰੱਜਿਆ ਤੇ ਭਾਵੇਂ ਮਹਿਲ ਮਾੜੀਆਂ ਵੀ ਪਾ ਕੇ ਬੈਠਾ ਹੈ ਤੇ ਮਖਮਲੀ ਸੇਜਾਂ ਤੇ ਵੀ ਫਿਰ ਨੀਂਦ ਨਹੀਂ ਆਉਣੀ, ਉੱਥੇ ਵੀ ਪਿਆਸ ਮਿਟਦੀ ਨਹੀਂ। ਸਭ ਕੁਝ ਕੋਲ ਹੁੰਦਿਆਂ ਵੀ ਬੰਦਾ ਕਹਿੰਦਾ ਕੁਝ ਨਹੀਂ ਹੈਗਾ, ਮਾਰੇ ਗਏ, ਲੁੱਟੇ ਗਏ। ਇੱਕ ਅਮੀਰ ਹੋਣਾ ਹੈ ਅੰਦਰੋਂ, ਇੱਕ ਅਮੀਰ ਹੋਣਾ ਹੈ ਬਾਹਰੋਂ। ਪੈਸੇ ਕਰਕੇ ਅਮੀਰ ਲੋਕ ਬਹੁਤ ਵੇਖੇ ਜਾਂਦੇ ਨੇ ਇੱਥੇ, ਵੱਡੇ ਵੱਡੇ ਰਈਸ ਤੁਰੇ ਫਿਰਦੇ ਨੇ ਅਮੀਰਾਂ ਦੇ ਵਿੱਚੋਂ, ਬੜੇ ਵੱਡੇ ਵੱਡੇ ਘਰਾਣੇ ਨੇ, ਪਰ ਦਿਲ ਦੇ ਸ਼ਾਹ ਹੋਣ, ਦਿਲ ਕਰਕੇ ਅਮੀਰ ਹੋਣ, ਆਤਮਾ ਕਰਕੇ ਰੱਜੇ ਹੋਣ, ਆਤਮਾ ਕਰਕੇ ਕੋਈ ਵਿਰਲਾ ਵਾਂਝਾ ਹੀ ਰੱਜਦਾ ਹੈ। ਤ੍ਰਿਪਤ ਭਈ, ਹੁਣ ਰੱਜੇਗਾ ਕਿਵੇਂ ਆਤਮਾ ਕਰਕੇ? ਕਿ ਬਾਹਰੀ ਪੈਸੇ ਨਾਲ ਰੱਜ ਜਾਵਾਂਗੇ? ਨਹੀਂ ਰੱਜਿਆ ਜਾਣਾ। ਗੁਰੂ ਸਾਹਿਬ ਕਹਿੰਦੇ ਤ੍ਰਿਪਤ ਭਈ ਸੱਚ ਭੋਜਨ ਖਾਇਆ। ਜਦੋਂ ਸੱਚ ਰੂਪੀ ਖੁਰਾਕ ਛਕੀ ਹੈ, ਰੱਜਿਆ ਤੇ ਉਸੇ ਵੇਲੇ ਹੀ ਹੈ, ਉਹਦਾ ਰੱਜ ਨਹੀਂ ਸਕਦੇ। ਝੂਠੇ ਪਦਾਰਥਾਂ ਦੇ ਨਾਲ ਕਦੇ ਬੰਦਾ ਕਦੇ ਰੱਜਦਾ ਹੀ ਨਹੀਂ, ਕਦੇ ਨਹੀਂ ਰੱਜਦਾ। ਤੇ ਜਿਸ ਘਰ ਦੇ ਵਿੱਚ ਗੁਰੂ ਹੀ ਆ ਕੇ ਬੈਠ ਜਾਵੇ, ਫਿਰ ਉੱਥੇ ਭੁੱਖ ਥੋੜਾ ਕੋਈ ਰਹਿ ਜਾਂਦੀ ਹੈ। ਇਹਦੀ ਮੈਂ ਇੱਕ ਉਦਾਹਰਨ ਤੁਹਾਨੂੰ ਐਵੇਂ ਦਿੰਨਾ, ਜਿਵੇਂ ਪਰਜਾ ਦਾ ਰਾਜਾ ਕੋਈ ਘਰ ਦੇ ਵਿੱਚ ਆ ਕੇ ਬੈਠ ਜਾਵੇ, ਪਰਜਾ ਦਾ ਰਾਜਾ, ਰਾਜੇ ਕੋਲ ਪਰਜਾ ਮੰਗਣ ਲਈ ਜਾਂਦੀ ਹੈ, ਦਾਤਾ ਮੰਗਣ ਲਈ ਜਾਂਦੀ ਹੈ। ਤੇ ਜੇ ਕਿਤੇ ਘਰ ਦੇ ਵਿੱਚ ਆ ਕੇ ਰਾਜਾ ਬੈਠ ਜਾਵੇ ਤੇ ਉਹਨੂੰ ਕੋਈ ਕਵੇ ਭਾਈ ਤੂੰ ਰਾਜੇ ਕੋਲ ਮੰਗਣ ਜਾ, ਉਹ ਅੱਗਿਓਂ ਕਹਿੰਦਾ ਤੇਰਾ ਦਿਮਾਗ ਹਿੱਲਿਆ ਭਾਈ, ਮੇਰੇ ਤੇ ਘਰ ਦੇ ਵਿੱਚ ਹੀ ਰਾਜਾ ਆ ਕੇ ਬੈਠ ਗਿਆ, ਹੁਣ ਮੰਗ ਕੋਈ ਹੋਰ ਰਹਿ ਗਈ ਹੈ। ਸਭ ਕਿਛ ਮੰਗ ਲਿਆ ਖੁਦਾ ਕੋ ਮੰਗ ਕਰ, ਅਬ ਉੱਠਤੇ ਨਹੀਂ ਹਾਥ ਤੁਝਕੋ ਮੰਗਨੇ ਕੇ ਬਾਅਦ। ਹੁਣ ਤੇ ਘਰ ਦੇ ਵਿੱਚ ਆ ਕੇ ਤੂੰ ਬੈਠ ਗਿਆ, ਭੁੱਖ ਕੋਈ ਰਹਿ ਗਈ ਹੈ? ਹੁਣ ਤੇ ਭੁੱਖ ਕੋਈ ਹੈ ਹੀ ਨਹੀਂ, ਮੇਰੇ ਘਰ ਦੇ ਵਿੱਚ ਆ ਕੇ ਤੂੰ ਬੈਠ ਗਿਆ ਹੈ। ਬਾਹਰੀ ਤੌਰ ਤੇ ਅਮੀਰੀ ਵੀ ਚਾਹੀਦੀ ਹੈ, ਕੋਈ ਦੋ ਰਾਵਾਂ ਨਹੀਂ। ਅਮੀਰੀ ਤੋਂ ਬਿਨਾਂ, ਪੈਸੇ ਤੋਂ ਬਿਨਾਂ ਗੁਜ਼ਰਾਨ ਹੁੰਦਾ ਹੀ ਨਹੀਂ ਹੈ। ਤੇ ਮੈਂ ਤੇ ਕਈ ਵਾਰ ਬੇਨਤੀ ਕਰਦਾ ਹੁੰਨਾ, ਸਿੱਖੋ, ਜੇ ਸਿੱਖ ਪੰਥ ਪੈਸੇ ਕਰਕੇ ਵੀ ਅਮੀਰ ਹੋਵੇਗਾ ਤੇ ਫਿਰ ਅਸੀਂ ਵੱਡੇ ਵੱਡੇ ਮੋਰਚੇ ਵੀ ਜਿੱਤ ਲਿਆ ਕਰਾਂਗੇ, ਜਿਵੇਂ ਪਹਿਲਾਂ ਜਿੱਤਦੇ ਰਹੇ ਹਾਂ। ਪਰ ਮੈਂ ਇੱਕ ਉਦਾਹਰਨ ਤੁਹਾਡੇ ਸਾਹਮਣੇ ਰੱਖ ਦਿੰਦਾ ਏ, ਸਾਖੀ ਮੈਨੂੰ ਯਾਦ ਆ ਗਈ। ਗੁਰੂ ਸਾਹਿਬ ਕਹਿੰਦੇ ਜਾ ਤੂੰ ਤੁਸੇ ਮਿਹਰਬਾਨ। ਉਹ ਮਿਹਰਬਾਨ ਜਦੋਂ ਹੁੰਦਾ ਹੈ, ਦਾਤੀ ਸਾਹਿਬ ਨਾ ਸੰਦੀਆਂ ਕਿਆ ਚੱਲੈ ਤਿਸ ਨਾਲ, ਇੱਕ ਜਾਗੰਦੇ ਨਾ ਲਹਨ ਇੱਕ ਸੁੱਤਿਆਂ ਦੇ ਉਠਾਲ। ਇੱਥੇ ਕਈਆਂ ਨੂੰ ਜਾਗਦਿਆਂ ਨੂੰ ਕੁਝ ਨਹੀਂ ਮਿਲਦਾ, ਤੇ ਜਿਹਦੀ ਝੋਲੀ 'ਚ ਦਾਤ ਪਾਉਣੀ ਹੁੰਦੀ ਕਰਤੇ ਪੁਰਖ ਨੇ ਤਰੁੱਠ ਕੇ ਸੁੱਤਿਆਂ ਦੀ ਵੀ ਝੋਲੀ ਭਰ ਦੇਣੀ ਹੁੰਦੀ ਹੈ। ਇਹ ਕੋਈ ਪਤਾ ਨਹੀਂ ਲੱਗਦਾ, ਮਤ ਸਮਝੋ ਅਮੀਰੀ ਗਰੀਬੀ ਸਾਡੇ ਕਰਕੇ ਹੈ। ਇਹ ਅਮੀਰ ਹੋਣਾ ਵੀ ਪ੍ਰਮਾਤਮਾ ਦੀ ਬਰਕਤ ਹੈ। ਅਮੀਰੀ ਗਰੀਬੀ ਪ੍ਰਮਾਤਮਾ ਦੇ ਘਰੋਂ ਮਿਲੀ ਹੈ। ਇੱਕ ਮੈਂ ਬੋਲ ਤੁਹਾਡੇ ਸਾਹਮਣੇ ਰੱਖ ਦਿੰਦਾ ਹਾਂ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸ਼ਬਦ ਨੇ, ਬੜੇ ਭਾਵਪੂਰਕ ਸ਼ਬਦ ਨੇ। ਕਈ ਕੋਟ ਬੈਠਤ ਹੀ ਖਾਹੇ, ਕਈ ਕੋਟ ਘਾਲੇ ਥਕ ਪਾਹੇ। ਇੱਥੇ ਬਹੁਤ ਨੇ ਜਿਹੜੇ ਬੈਠੇ ਹੀ ਖਾ ਰਹੇ ਨੇ, ਜਨਮ ਹੀ ਜਿਨ੍ਹਾਂ ਦਾ ਅਮੀਰਾਂ ਦੇ ਘਰਾਂ ਦੇ ਵਿੱਚ ਹੋਇਆ ਹੈ। ਕਈ ਕੋਟ ਬੈਠਤ ਹੀ ਖਾਹੇ, ਕਈ ਕੋਟ ਘਾਲੇ ਥਕ ਪਾਹੇ। ਕਈ ਇਦਾਂ ਦੇ ਵੀ ਹੈਗੇ ਨੇ, ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਿਚਾਰੇ ਪਸੀਨਾ ਵਹਾਉਂਦੇ ਨੇ, ਪਰ ਬਰਕਤ ਪੈਂਦੀ ਨਹੀਂ। ਰੋਟੀ ਟੁੱਕ ਘਰ ਦਾ ਵਧੀਆ ਚੱਲਦਾ ਹੀ ਨਹੀਂ, ਘਰ ਦੇ ਵਿੱਚ ਗਰੀਬੀ ਦੂਰ ਹੁੰਦੀ ਨਹੀਂ। ਗਰੀਬੀ ਵੀ ਆਪਣੇ ਆਪ ਦੇ ਵਿੱਚ, ਮਾਫ ਕਰ ਮੈਂ ਸ਼ਬਦ ਕਹਿਣ ਲੱਗਾ, ਬੜਾ ਵੱਡਾ ਕੋਹੜ ਹੈ। ਗਰੀਬੀ ਬੰਦੇ ਕੋਲੋਂ ਬੜਾ ਕੁਝ ਕਰਵਾ ਦਿੰਦੀ ਹੈ, ਬਹੁਤ ਕੁਝ ਕਰਵਾ ਦਿੰਦੀ ਹੈ ਗਰੀਬੀ। ਰੋਟੀ ਨਾ ਪੱਕਦੀ ਹੋਵੇ, ਕੱਪੜਾ ਪਾਉਣ ਲਈ ਨਾ ਕੋਲ ਹੋਵੇ ਤੇ ਰੱਬ ਨਾਲੋਂ ਵੀ ਦੂਰ ਹੋਵੇ, ਫਿਰ ਬੰਦਾ ਬੜਾ ਕੁਝ ਕਰਨ ਵਾਸਤੇ ਚਲਾ ਜਾਂਦਾ ਹੈ, ਪਰਵਾਹ ਨਹੀਂ ਕਰਦਾ। ਗਰੀਬੀ ਆਪਣੇ ਆਪ ਦੇ ਵਿੱਚ ਬੜਾ ਵੱਡਾ ਕੋਹੜ ਹੈ। ਗੁਰੂ ਸਾਹਿਬ ਕਹਿੰਦੇ ਨੇ, ਕਈ ਕੋਟ ਬੈਠਤ ਹੀ ਖਾਹੇ, ਕਈ ਕੋਟ ਘਾਲੇ ਥਕ ਪਾਹੇ, ਕਈ ਕੋਟ ਕੀਏ ਧਨਵੰਤ, ਕਈ ਕੋਟ ਮਾਇਆ ਮਹਿ ਚਿੰਤ। ਇੱਥੇ ਕਈ ਧਨਵੰਤ ਨੇ, ਅਮੀਰ ਨੇ, ਕਈ ਚਿੰਤਾ ਦੇ ਵਿੱਚ ਨੇ। ਫਿਰ ਅਗਲਾ ਜਿਹੜਾ ਸ਼ਬਦ ਹੈ, ਜੇ ਕਿਤੇ ਬੰਦਾ ਇਸ ਸ਼ਬਦ ਦੀਆਂ ਪੰਕਤੀਆਂ ਨੂੰ ਹਿਰਦੇ ਦੇ ਵਿੱਚ ਵਸਾ ਲਵੇ, ਫਿਰ ਸਹਿਜ ਦੇ ਵਿੱਚ ਆ ਸਕਦਾ ਹੈ, ਫਿਰ ਤਰਲੋ ਮੱਛੀ ਨਹੀਂ ਹੋਵੇਗਾ। ਜਹ ਜਹ ਭਾਣਾ ਤਹ ਤਹ ਰਾਖੇ। ਇੱਥੇ ਖੜਨਾ ਔਖਾ ਹੈ ਬਸ, ਇੱਥੇ ਹਰ ਕਿਸੇ ਕੋਲੋਂ ਖੜਿਆ ਨਹੀਂ ਜਾਂਦਾ। ਹੁਣ ਕੋਈ ਰੱਜਿਆ ਹੋਵੇ, ਸਹਿਜ ਵਾਲਾ, ਸਬਰ ਵਾਲਾ ਹੀ ਖੜੇਗਾ ਨਾ। ਪ੍ਰੇਮੀ ਪ੍ਰੇਮ ਨਿਭਾਉਣ ਵਾਲੇ ਖੜ ਜਾਂਦੇ ਨੇ, ਉਹ ਨਹੀਂ ਵੇਖਦੇ ਘਰ 'ਚ ਅਮੀਰੀ ਹੈ ਕਿ ਗਰੀਬੀ ਹੈ। ਉਹ ਆਪਣੇ ਗੁਰੂ ਦਾ ਦੁਆਰਾ ਛੱਡ ਕੇ ਨਹੀਂ ਜਾਂਦੇ। ਲਾਲਸਾਵਾਂ ਰੱਖਣ ਵਾਲੇ ਅੱਜ ਇੱਥੇ ਆ ਗਏ ਨੇ, ਭਲਕੇ ਕਿਤੇ ਪੁੱਛਣਾ ਪੁੱਛਣ ਬਾਹਰ ਵੀ ਤੁਰ ਜਾਣਗੇ। ਜੇ ਕੁਝ ਨਹੀਂ ਮਿਲਿਆ ਤੇ ਉਹ ਲਾਮੇ ਤਾਨੇ ਮਿਹਣੇ ਵੀ ਮਾਰਨਗੇ, ਪਰ ਪ੍ਰੇਮੀ ਥੋੜਾ ਲਾਮਾ ਮਿਹਣਾ ਮਾਰਦਾ ਹੈ, ਉਹ ਤੇ ਇੱਥੇ ਖੜ ਜਾਂਦਾ ਹੈ। ਜਹ ਜਹ ਭਾਣਾ ਤਹ ਤਹ ਰਾਖੈ, ਨਾਨਕ ਸਭ ਕਿਛ ਪ੍ਰਭ ਕੈ ਹੱਥ ਹੈ। ਅਮੀਰ ਹੋਣਾ ਗਰੀਬ ਹੋਣਾ ਤੇਰੇ ਹੱਥ ਦੇ ਵਿੱਚ ਹੈ ਹੀ ਨਹੀਂ, ਇਹ ਤੇ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਦੇ ਵਿੱਚ ਹੈ। ਉਦਮ ਕਰਿੰਦਿਆਂ ਜੀਉ ਤੂੰ ਕਮਾਵਦਿਆਂ ਸੁਖ ਪੁੰਚ। ਉਦਮ ਜ਼ਰੂਰੀ ਹੈ, ਲਾਜ਼ਮੀ ਹੈ, ਪਰ ਤੇਰੇ ਉਦਮ ਨੂੰ ਵੀ ਫਲ ਉਸ ਅਕਾਲ ਪੁਰਖ ਵਾਹਿਗੁਰੂ ਨੇ ਪਾਉਣਾ ਹੈ। ਜੇ ਤੂੰ ਫਸਲ ਬੀਜ ਵੀ ਲਈ ਹੈ, ਉੱਗ ਵੀ ਆਈ ਹੈ, ਤੇ ਜੇ ਉਹ ਪੱਕਣ ਨਾ ਦੇਵੇ ਤੇ ਫਿਰ ਕੀ ਕਰ ਲਵਾਂਗੇ?
ਜੇ ਉਹ ਫਲ ਹੀ ਨਾ ਪੈਣ ਦੇਵੇ ਤੇ ਫਿਰ ਕੀ ਕਰ ਲਵਾਂਗੇ? ਜੇ ਫਲ ਪੈ ਵੀ ਗਿਆ ਏ ਤੇ ਜੇ ਉਹ ਵੱਢਣ ਹੀ ਨਾ ਦੇਵੇ ਤੇ ਫਿਰ ਤੁਸੀਂ ਦੱਸੋ ਕੀ ਕਰ ਲਵੋਗੇ? ਤੇ ਫਿਰ ਗੁਰੂ ਸਾਹਿਬ ਕਹਿੰਦੇ ਕਰ ਕੁਝ ਨਹੀਂ ਸਕਦੇ, ਬਸ ਸਿੱਖੋ ਇਹ ਕੰਮ ਜ਼ਰੂਰ ਕਰ ਸਕਦੇ। ਜਿਸ ਆਗੈ ਨਾਹੀ ਚਾਰਾ ਤਾ ਕੋ ਕੀਜੈ ਸਦ ਨਮਸਕਾਰਾ। ਕੋਈ ਅਮੀਰ ਹੈ, ਕੋਈ ਗਰੀਬ ਹੈ, ਤੇ ਆਪੋ ਆਪਣੇ ਕਰਮ ਲੈ ਕੇ ਆਇਆ ਇਹ ਬੰਦਾ। ਪਰ ਜੇ ਕਿਤੇ ਗੁਰੂ ਤਰੁੱਠ ਜਾਂਦਾ ਹੈ, ਗੁਰੂ ਸਾਹਿਬ ਕਹਿੰਦੇ ਨੇ ਉਹ ਛਿਨ ਦੇ ਵਿੱਚ ਗਰੀਬੀ ਜਿਹੜੀ ਹੈ ਉਹ ਖਤਮ ਕਰ ਦਿੰਦਾ ਹੈ, ਗਰੀਬੀ ਉੱਡ ਜਾਂਦੀ ਉਹਦੇ ਘਰ ਦੇ ਵਿੱਚੋਂ ਜੇ ਕਿਤੇ ਤਰੁੱਠ ਪਵੇ। ਮੈਂ ਸ਼ਬਦ ਤੁਹਾਡੇ ਸਾਹਮਣੇ ਰੱਖਿਆ, ਦਾਤੀ ਸਾਹਿਬ ਸੰਧੀਆਂ ਕਿਆ ਚੱਲੈ ਤਿਸ ਨਾਲ, ਇੱਕ ਜਾਗੰਦੇ ਨਾਲ ਹੈ ਇੱਕ ਸੁੱਤਿਆਂ ਦੇ ਉਠਾਲ। ਕਮਾਲ ਦੀ ਗੱਲ, ਸੁੱਤਿਆਂ ਨੂੰ ਉਠਾ ਕੇ ਖੈਰਾਂ ਦੇ ਨਾਲ ਝੋਲੀਆਂ ਭਰ ਦਿੰਦਾ ਹੈ। ਪਤਾ ਨਹੀਂ ਲੱਗਦਾ ਰਾਤੋਂ ਰਾਤ ਅਮੀਰ ਹੋ ਗਏ। ਜਿਵੇਂ ਕਵਿਤਾ ਕਹਿੰਦੇ ਨਾ ਸ਼ਬਦ ਕਿ ਜਦੋਂ ਪਰਮਾਤਮਾ ਦਿੰਦਾ ਛੱਪੜ ਪਾੜ ਕੇ ਦਿੰਦਾ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਗਰੀਬੀ ਖੰਭ ਲਾ ਕੇ ਉੱਡ ਗਈ। ਇੱਕ ਮੈਂ ਤੁਹਾਡੇ ਸਾਹਮਣੇ ਹੁਣ ਉਦਾਹਰਨ ਦੇ ਰੂਪ ਦੇ ਵਿੱਚ ਗੱਲ ਰੱਖ ਦਿੰਦਾ।